ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਦੋਂ ਅਸੀਂ ਕੋਈ ਸੁਪਨਾ ਦੇਖਦੇ ਹਾਂ, ਸੁਪਨੇ ਵਿੱਚ ਉਹ ਪਰਮਾਤਮਾ ਸਾਨੂੰ ਦਰਸ਼ਨ ਦਿੰਦਾ ਹੈ ਜਾਂ ਆਵਾਜ਼ ਦਿੰਦਾ ਹੈ ਜਾਂ ਕੋਈ ਗੱਲਬਾਤ ਦਿਖਾਉਂਦਾ ਹੈ ਜਾਂ ਫਿਰ ਚੰਗੇ ਸਮੇਂ ਬਾਰੇ ਕੋਈ ਸੰਕੇਤ ਦਿੰਦਾ ਹੈ, ਤਾਂ ਅਸੀਂ ਦਬਾ ਦਬ ਹਰ ਇੱਕ ਦੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਹੁਣ ਆਪਾਂ ਜੋ ਵੀਡੀਓ ਵਿੱਚ ਦੱਸਾਂਗੇ ਤਾਂ ਹੀ ਸ਼ੇਅਰ ਕਰਨਾ ਆ ਜੇਕਰ ਤੁਹਾਡੇ ਨਾਲ ਇਹੋ ਜਿਹਾ ਕੁਝ ਨਹੀਂ ਹੋ ਰਿਹਾ, ਕਿਉਂਕਿ ਇਸ ਵੀਡੀਓ ਵਿੱਚ ਆਪਾਂ ਦੱਸਣਾ ਹੈ ਕਿ ਜਦੋਂ ਤੁਸੀਂ ਕਿਸੇ ਦੇ ਨਾਲ ਵੀਡੀਓ ਸੌਰੀ ਜਦੋਂ ਕੋਈ ਸੁਪਨਾ ਤੁਸੀਂ ਸ਼ੇਅਰ ਕਰਨ ਲੱਗਦੇ ਹੋ, ਗੱਲ ਸ਼ੇਅਰ ਕਰਨ ਲੱਗਦੇ ਹੋ, ਕੋਈ ਪਰਮਾਤਮਾ ਨੇ ਤੁਹਾਨੂੰ ਗੱਲ ਬਹੁਤ ਵਧੀਆ ਦਿਖਾ ਦਿੱਤੀ ਜਿਹਦੇ ਨਾਲ ਤੁਹਾਡੇ ਮਨ ਨੂੰ ਬਹੁਤ ਖੁਸ਼ੀ ਹੋਈ ਅਤੇ ਤੁਸੀਂ ਸੋਚਦੇ ਹੋ ਕਿ ਅਸੀਂ ਇਹ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਪਰ ਇੱਥੇ ਜੇਕਰ ਪਰਮਾਤਮਾ ਤੁਹਾਨੂੰ ਰੋਕਣ ਦੀ ਵੀ ਕੋਸ਼ਿਸ਼ ਕਰੇਗਾ ਕਿ ਤੁਸੀਂ ਇਹ ਗੱਲ ਸ਼ੇਅਰ ਨਹੀਂ ਕਰਨੀ, ਕਿਸ ਤਰ੍ਹਾਂ ਸ਼ੇਅਰ ਕਰਨ ਤੋਂ ਰੋਕੇਗਾ? ਸੋ ਆਪਾਂ ਅੱਜ ਦੀ ਵੀਡੀਓ ਰਾਹੀਂ ਦੱਸਾਂਗੇ, ਇੱਕ ਸੰਕੇਤ ਵੀ ਤੁਹਾਨੂੰ ਮਿਲੇਗਾ ਜਦੋਂ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਫਿਰ ਮਨ ਵਿੱਚ ਸੋਚੋਗੇ ਕਿ ਅੱਜ ਮੈਂ ਆਹ ਸੁਪਨਾ ਆਪਣੇ ਕਿਸੇ ਦੋਸਤ ਨੂੰ ਦੱਸਣਾ ਜਾਂ ਘਰ ਵਿੱਚ ਕਿਸੇ ਨੂੰ ਦੱਸਣਾ ਹੈ ਜਾਂ ਗੁਆਂਢ ਵਿੱਚ, ਰਿਸ਼ਤੇਦਾਰ ਵਿੱਚ ਕਿਸੇ ਦੇ ਨਾਲ ਇਹ ਗੱਲ ਸ਼ੇਅਰ ਕਰਨੀ ਆ। ਜਦੋਂ ਤੁਸੀਂ ਇਹ ਮਨ ਵਿੱਚ ਗੱਲ ਕਰੋਗੇ ਤਾਂ ਤੁਹਾਨੂੰ ਉੱਥੇ ਪਰਮਾਤਮਾ ਇੱਕ ਸੰਕੇਤ ਦੇਵੇਗਾ, ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰੇਗਾ ਕਿ ਇਹ ਗੱਲ ਨਾ ਕੀਤੀ ਜਾਵੇ, ਤਾਂ ਉੱਥੇ ਰੁਕ ਜਾਣਾ ਹੈ। ਸੰਕੇਤ ਕੀ ਹੈ, ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਨਾਲ ਦੀ ਨਾਲ। ਪਹਿਲਾਂ ਚੱਲਦੇ ਚੱਲਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ ਜੀ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ। ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਿਮਰਨ ਤੇ ਬੈਠੇ ਹੋਇਆਂ ਨੂੰ ਦੋ ਦਰਵੇਸ਼ ਨਜ਼ਰ ਆਏ ਜਿਹੜੇ ਇੱਕ ਦੂਸਰੇ ਦੀ ਤਰਫ ਪਿੱਠ ਕਰਕੇ ਪਏ ਹੋਏ ਆ, ਅਤੇ ਮੈਂ ਸੋਚਦੀ ਹਾਂ, ਆਪਣੇ ਆਪ ਵਿੱਚ ਗੱਲ ਕਰਦੀ ਹਾਂ ਕਿ ਇਹਨਾਂ ਨੂੰ ਇੱਕ ਸਾਈਡ 'ਤੇ ਕਰ ਦਿੱਤਾ ਜਾਵੇ। ਤਾਂ ਫਿਰ ਪਿੱਛੋਂ ਆਵਾਜ਼ ਆਈ ਕੰਨ ਵਿੱਚ, ਮੇਰਾ ਨਾਮ ਲੈ ਕੇ ਪੁਕਾਰਿਆ ਅਤੇ ਮੇਰੀ ਅੱਖ ਖੁੱਲ੍ਹ ਗਈ। ਸੋ ਇਹਦੇ ਬਾਰੇ ਦੱਸਿਆ ਜਾਵੇ। ਸੋ ਉਹ ਆਵਾਜ਼ ਜੋ ਸੀ ਉਹ ਇੱਕ ਬੱਚੇ ਦੀ ਆਵਾਜ਼ ਸੀ।
ਸੋ ਦੇਖੋ,
ਇੱਕ ਬੱਚੇ ਦੀ ਆਵਾਜ਼ ਤੁਹਾਨੂੰ ਸੁਣਾਈ ਦੇਣੀ, ਕੰਨ ਵਿੱਚ ਕੋਈ ਬੱਚਾ ਕੁਝ ਕਹਿ ਰਿਹਾ ਹੈ, ਜਾਂ ਸਿਮਰਨ 'ਤੇ ਬੈਠੇ ਹੋਵੋ ਜਾਂ ਸੁੱਤੇ ਹੋਵੋ, ਚਾਹੇ ਅੱਧ ਨੀਂਦ ਹੋਵੇ, ਤਾਂ ਉਹ ਸਾਈਂ ਲੋਕਾਂ ਦਾ ਹੀ ਇਸ਼ਾਰਾ ਹੁੰਦਾ ਹੈ। ਪਰਮਾਤਮਾ ਹੀ ਬਹੁਤ ਸਾਰੇ ਰੂਪਾਂ ਵਿੱਚ ਸੰਕੇਤ ਦਿੰਦਾ ਹੈ ਅਤੇ ਕਦੇ ਇਸ ਗੱਲ ਤੋਂ ਘਬਰਾਉਣਾ ਨਹੀਂ ਹੈ। ਸੋ ਹੁਣ ਇੱਥੇ ਗੱਲ ਕਰਾਂਗੇ ਕਿ ਇਹ ਲਿਖਦੇ ਆ ਕਿ ਦੋ ਦਰਵੇਸ਼ ਜੋ ਆਰਾਮ ਕਰ ਰਹੇ ਆ, ਅਤੇ ਮੈਂ ਉਹਨੂੰ ਸਾਈਡ ਨੂੰ ਕਰਨ ਦੀ ਜਦੋਂ ਕੋਸ਼ਿਸ਼ ਉਹਨਾਂ ਨੂੰ ਕੀਤੀ ਤਾਂ ਨਾਲ ਹੀ ਬੱਚੇ ਦੀ ਇੱਕ ਆਵਾਜ਼ ਆਈ, ਮੇਰੇ ਕੰਨ ਵਿੱਚ ਮੇਰਾ ਨਾਮ ਲੈ ਕੇ ਪੁਕਾਰਿਆ ਗਿਆ। ਸੋ ਦੇਖੋ, ਇੱਥੇ ਆਪਾਂ ਇੱਕ ਹੀ ਗੱਲ ਕਲੀਅਰ ਕਰ ਦਿੰਦੇ ਆ ਕਿ ਤੁਹਾਨੂੰ ਜੋ ਇਸ਼ਾਰਾ ਮਿਲ ਰਿਹਾ ਹੈ ਕਿ ਕਦੇ ਵੀ ਕਿਸੇ ਬੈਠੇ ਸੁੱਤੇ ਦਰਵੇਸ਼ ਦੇ ਕੋਈ ਸੋਟੀ ਨਹੀਂ ਮਾਰਨੀ ਜਾਂ ਉਹਦੇ ਮਾਰਨਾ ਨਹੀਂ, ਉਹਨੂੰ ਉਠਾਉਣਾ ਨਹੀਂ, ਆਰਾਮ ਕਰਦਾ ਹੈ, ਆਰਾਮ ਕਰਨ ਦਿਓ। ਸੋ ਇੱਥੋਂ ਇਹ ਸੰਕੇਤ ਮਿਲਦਾ ਹੈ ਕਿ ਤੁਸੀਂ ਦਰਮੇਸ਼ ਨੂੰ ਜਦੋਂ ਸਾਈਡ 'ਤੇ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮਗਰੋਂ ਇੱਕ ਬੱਚੇ ਦੀ ਆਵਾਜ਼ ਆਈ ਜਿਹਨੇ ਨਾਮ ਲੈ ਕੇ ਪੁਕਾਰਿਆ। ਸੋ ਇੱਥੋਂ ਇਹ ਇਸ਼ਾਰਾ ਦੇ ਰਹੇ ਆ ਕਿ ਕਦੇ ਵੀ ਤੁਸੀਂ ਦਰਮੇਸ਼ ਨੂੰ ਕਦੇ ਆਰਾਮ ਕਰਦੇ ਦੇਖੋ ਤਾਂ ਉਹਨੂੰ ਉਠਾਉਣਾ ਨਹੀਂ, ਮਾਰਨਾ ਨਹੀਂ ਹੈ। ਸੋ ਕਿਉਂਕਿ ਇੱਕ ਦਰਮੇਸ਼ ਜੋ ਹੈ, ਜੇਕਰ ਅਸੀਂ ਇੱਕ ਦਿਨ ਵੀ ਰੋਟੀ ਉਹਨੂੰ ਪਾ ਦਿੰਦੇ ਹਾਂ ਤਾਂ ਉਹ ਵਫਾਦਾਰ ਰਹਿੰਦਾ ਹੈ, ਮੁਸ਼ਕਲ ਆਉਣ 'ਤੇ ਆਪਣੇ ਸਿਰ ਭਾਰ ਲੈ ਲੈਂਦਾ ਹੈ। ਦਰਮੇਸ਼ ਹੀ ਇੱਕ ਵਫਾਦਾਰ ਮੰਨਿਆ ਗਿਆ ਇਨਸਾਨ। ਇਨਸਾਨ ਦੇ ਨਾਲ ਠੱਗੀ ਮਾਰ ਸਕਦਾ ਆ, ਬੇਵਫਾਈ ਕਰ ਸਕਦਾ ਹੈ, ਪਰ ਦਰਮੇਸ਼ ਕਦੇ ਵੀ ਇਸ ਤਰ੍ਹਾਂ ਨਹੀਂ ਕਰਦਾ। ਉਹ ਹਮੇਸ਼ਾ ਹੀ, ਜੇਕਰ ਤੁਸੀਂ ਅੱਜ ਇੱਕ ਬੁਰਕੀ ਵੀ ਪਾ ਦਿੰਦੇ ਹੋ ਤਾਂ ਉਹ ਵਫਾਦਾਰ ਰਹਿੰਦਾ ਹੈ। ਸੋ ਇਸ ਕਰਕੇ ਕਦੇ ਵੀ ਜਦੋਂ ਪੀਰਾਂ ਫਕੀਰਾਂ ਦੀ ਖਾਸ ਕਰਕੇ ਸੇਵਾ ਕਰਦੇ ਹੋਈਏ ਤਾਂ ਇਸ ਤਰ੍ਹਾਂ ਕਦੇ ਨਹੀਂ ਕਰਨੀ ਕਿ ਦਰਮੇਸ਼ ਦੇ ਮਾਰਨਾ ਹੈ ਜਾਂ ਮਾੜਾ ਕਹਿਣਾ। ਜੇਕਰ ਉਹਨੂੰ ਕੁਝ ਦੇ ਨਹੀਂ ਸਕਦੇ ਤਾਂ ਕੁਝ ਕਹਿਣਾ ਵੀ ਨਹੀਂ ਚਾਹੀਦਾ। ਜੋ ਇੱਕ ਬੱਚੇ ਦੀ ਆਵਾਜ਼ ਦੇ ਵਿੱਚ ਤੁਹਾਨੂੰ ਰੋਕ ਲਿਆ ਗਿਆ, ਉਹ ਸਿਰਫ ਇਹੀ ਇਸ਼ਾਰਾ ਹੈ ਕਿ ਤੁਸੀਂ ਇਹੋ ਜਿਹੀ ਕਦੇ ਕੋਈ ਗਲਤੀ ਨਹੀਂ ਕਰਨੀ। ਸੋ ਇਹਦੇ ਵਿੱਚ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ, ਇਹਨਾਂ ਦਾ ਨਾਮ ਹੈ ਰਾਜ ਰਾਣੀ। ਸੋ ਇਹ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਹਰੀ ਕਣਕ ਵੱਢਦੇ ਹੋਏ ਨਜ਼ਰ ਆਉਣਾ, ਇਹਦਾ ਕੀ ਮਤਲਬ ਹੈ? ਸੋ ਬਾਕੀ ਕੁਝ ਹੱਦ ਤੱਕ ਸਾਨੂੰ ਕਮੈਂਟ ਵਿੱਚ ਸਮਝ ਨਹੀਂ ਆਇਆ, ਸ਼ਾਇਦ ਇਸ ਤਰ੍ਹਾਂ ਹੀ ਇਹਨਾਂ ਨੇ ਲਿਖਿਆ ਹੋਵੇ। ਸੋ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤੇ ਉਹ ਪੀਰ ਫਕੀਰ ਨਾਲ ਹੋਣ ਦਾ ਸੰਕੇਤ ਵੀ ਦਿੰਦੇ ਆ। ਸੋ ਇਹਨਾਂ ਨੇ ਲਿਖਿਆ ਹੈ ਕਿ ਹਰੀ ਕਣਕ ਵੱਢਦੇ ਨਜ਼ਰ ਆਉਣਾ। ਸੋ ਹਰੀ ਹਰੀ ਦਾ ਮਤਲਬ ਹੈ ਹਰੀ ਚੱਦਰ ਪੀਰਾਂ ਦੀ, ਹਰਾ ਰੰਗ ਵੀ ਪੀਰਾਂ ਦਾ ਹੈ। ਸੋ ਇੱਥੇ ਕਹਿਣ ਦਾ ਮਤਲਬ ਹੈ ਕਿ ਪੀਰਾਂ ਦੀ ਸੇਵਾ ਜਿਹੜੀ ਤੁਹਾਡੇ ਅਕਾਊਂਟ ਵਿੱਚ ਹੈ, ਪੀਰਾਂ ਦੀ ਕਿਰਪਾ ਹੈ, ਪੀਰਾਂ ਦੀ ਮਿਹਰ ਦੇ ਨਾਲ ਤੁਸੀਂ ਇੱਥੇ ਤੱਕ ਪਹੁੰਚੇ ਹੋ। ਯਾਨੀ ਕਿ ਜੋ ਤੁਸੀਂ ਸੇਵਾ ਪੀਰਾਂ ਫਕੀਰਾਂ ਦੀ ਕਰਦੇ ਹੋ ਉਹ ਜੁੜ ਰਹੀ ਹੈ ਤੇ ਸਮਾਂ ਆਉਣ 'ਤੇ ਤੁਸੀਂ ਉਸ ਸੇਵਾ ਤੋਂ ਕੰਮ ਵੀ ਲੈ ਸਕਦੇ ਆ। ਸੋ ਪਰਮਾਤਮਾ ਦੀ ਜਦੋਂ ਸੇਵਾ ਕਰੋਗੇ ਤੇ ਪਰਮਾਤਮਾ ਬਹੁਤ ਤਰ੍ਹਾਂ ਦੀਆਂ ਗੱਲਾਂ ਦਿਖਾਉਂਦਾ ਹੈ, ਬਹੁਤ ਤਰ੍ਹਾਂ ਦੇ ਰੂਪ ਵਿੱਚ ਆ ਕੇ ਦਰਸ਼ਨ ਵੀ ਦਿੰਦਾ ਹੈ ਤੇ ਬਹੁਤ ਕੁਝ ਸਮਝਾਉਣਾ ਵੀ ਚਾਹੁੰਦਾ। ਸੋ ਹੁਣ ਇੱਥੇ ਗੱਲ ਜੇ ਕਰੀਏ ਕਿ ਪਰਮਾਤਮਾ ਸਿੱਧੀ ਸਿੱਧੀ ਗੱਲ ਦੱਸ ਦੇਵੇ ਤੇ ਇੰਨੀ ਭਗਤੀ ਹੈ ਨਹੀਂ ਕਿਸੇ ਦੀ। ਸੋ ਸੇਵਾ ਤਾਂ ਪੀਰਾਂ ਦੀ ਕਰ ਲੈਂਦੇ ਹਾਂ, ਧੂਫ ਬੱਤੀ ਲਗਾ ਲੈਂਦੇ ਹਾਂ ਸਵੇਰੇ ਸ਼ਾਮ। ਸ਼ਾਇਦ ਕੋਈ ਘਰ ਇਹੋ ਜਿਹਾ ਹੋਵੇਗਾ ਜਿਹੜਾ ਦੋ ਟਾਈਮ ਪੀਰਾਂ ਫਕੀਰਾਂ ਦਾ ਧੂਫ ਕਰਦਾ ਹੋਵੇਗਾ, ਅਗਰਬੱਤੀ ਲਗਾਉਂਦਾ ਹੋਵੇਗਾ, ਵਰਨਾ ਹਫ਼ਤੇ ਬਾਅਦ ਤਾਂ ਚਿਰਾਗ ਰੌਸ਼ਨ ਹੁੰਦੇ ਹੀ ਆ। ਸੋ ਕਈ ਤਾਂ ਇੱਦਾਂ ਦੇ ਨੇ ਕਿ ਜਿਹੜੇ ਹਫ਼ਤੇ ਬਾਅਦ ਵੀ ਨਹੀਂ, ਪਰ ਮਹੀਨੇ 'ਚ ਇੱਕ ਵਾਰ ਹੀ ਚਿਰਾਗ ਰੌਸ਼ਨ ਕਰਦੇ ਆ, ਉਹ ਵੀ ਜੇਠੇ ਦਿਨ 'ਤੇ। ਸੋ ਹਰ ਰੋਜ਼ ਹੀ ਜਿਵੇਂ ਅਸੀਂ ਰੋਟੀ ਖਾਂਦੇ ਹਾਂ, ਖਾਣਾ ਖਾਂਦੇ ਹਾਂ ਦਿਹਾੜੀ 'ਚ ਕਿੰਨੀ ਕਿੰਨੀ ਵਾਰ, ਇਸੇ ਤਰ੍ਹਾਂ ਸਿਰਫ ਪਰਮਾਤਮਾ ਹੋਰ ਕੁਝ ਨਹੀਂ ਮੰਗਦਾ, ਖੁਸ਼ਬੂ ਦਾ ਹੀ ਭੁੱਖਾ ਹੈ ਅਤੇ ਅਗਰਬੱਤੀ ਧੂਫ ਉਹਨਾਂ ਦੇ ਨਾਮ ਦਾ ਹਰ ਰੋਜ਼ ਦੋ ਟਾਈਮ ਜ਼ਰੂਰ ਲਗਾਉਣਾ ਚਾਹੀਦਾ। ਇਹੀ ਤਾਂ ਸੇਵਾ ਹੈ, ਇਹੀ ਤਾਂ ਜਦੋਂ ਸੇਵਾ ਸਾਡੀ ਅਕਾਊਂਟ ਵਿੱਚ ਜੁੜਦੀ ਹੈ ਤਾਂ ਫਿਰ ਸਾਡੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹੈ। ਸੇਵਾ ਦੇ ਸਿਰ 'ਤੇ ਹੈ, ਜਿੰਨੀ ਸੇਵਾ ਕਰੋਗੇ, ਜਿੰਨਾ ਅਕਾਊਂਟ ਦੇ ਵਿੱਚ ਨਾਮ ਜਪਿਆ ਜੁੜਿਆ ਹੋਵੇਗਾ, ਉਹਦੇ ਤੋਂ ਅਸੀਂ ਕੰਮ ਲੈ ਸਕਦੇ ਹਾਂ। ਪਰਮਾਤਮਾ ਸਮਾਂ ਆਉਣ 'ਤੇ ਸਾਨੂੰ ਖੁਸ਼ੀ ਦੇ ਦਿੰਦਾ ਹੈ ਸੇਵਾ ਦੇ ਹਿਸਾਬ ਨਾਲ। ਜੇਕਰ ਸੇਵਾ ਥੁੜਦੀ ਹੋਵੇ, ਉੱਥੇ ਮਾਲਕ ਆਪ ਧੱਕਾ ਲਾ ਦਿੰਦਾ ਹੈ, ਆਪਣੀ ਕਮਾਈ 'ਚੋਂ ਹੈਲਪ ਕਰ ਦਿੰਦਾ ਹੈ। ਸੋ ਇਸ ਕਰਕੇ ਸੇਵਾ ਸਿਮਰਨ ਹਰ ਇੱਕ ਨੂੰ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਅਸੀਂ ਕੋਈ ਚੀਜ਼ ਖਰੀਦਦੇ ਹਾਂ, ਜਿੰਨੀ ਉਹਦੀ ਕੀਮਤ ਹੁੰਦੀ, ਸਾਨੂੰ ਉਨਾ ਹੀ ਪੈਸਾ ਦੇਣਾ ਪੈਂਦਾ ਹੈ। ਅਤੇ ਇਸੇ ਤਰ੍ਹਾਂ ਹੈ, ਜਦੋਂ ਅਸੀਂ ਦੁਆਵਾਂ ਫਰਿਆਦਾਂ ਕਰਦੇ ਹਾਂ ਕਿ ਸਾਡਾ ਕੰਮ ਬਣ ਜਾਵੇ, ਪਰ ਉਹਦੇ ਵਿੱਚ ਸੇਵਾ ਜ਼ਿਆਦਾ ਲੱਗਣੀ ਹੁੰਦੀ ਅਤੇ ਉਨੀ ਸੇਵਾ ਸਾਡੇ ਅਕਾਊਂਟ ਵਿੱਚ ਹੁੰਦੀ ਨਹੀਂ, ਪਰ ਪਰਮਾਤਮਾ ਫਿਰ ਨਿਹਚਾ ਭਾਵਨਾ ਦੇਖਦਾ ਹੈ, ਫਿਰ ਉਹ ਆਪਣੇ ਵੱਲੋਂ ਹੈਲਪ ਕਰ ਦਿੰਦਾ ਹੈ। ਸੋ ਬਹੁਤ ਗੱਲਾਂ ਨੂੰ ਸਮਝਣਾ ਜ਼ਰੂਰੀ ਹੈ। ਜੇਕਰ ਸਮਝਣਾ ਚਾਹੁੰਦੇ ਹੋ ਤਾਂ ਹਮੇਸ਼ਾ ਹੀ ਪੀਰਾਂ ਫਕੀਰਾਂ ਦਾ ਸੰਗ ਕਰਨਾ ਚਾਹੀਦਾ ਹੈ ਅਤੇ ਹਮੇਸ਼ਾ ਹੀ ਚੰਗੀ ਗੱਲ ਗਿਆਨ ਦੀ ਸੁਣਨੀ ਚਾਹੀਦੀ ਹੈ। ਕਿਤੇ ਵੀ ਸਤਸੰਗ ਸੁਣ ਲਓ, ਮਾਲਕ ਦੇ ਨਾਮ ਦਾ ਸਤਸੰਗ ਸੁਣਨਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਹੁਣ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਮੇਨ ਵਿਸ਼ਾ ਹੈ ਕਿ ਜਦੋਂ ਅਸੀਂ ਪਰਮਾਤਮਾ ਨਾਲ ਜੁੜੀ ਗੱਲ ਕਿਸੇ ਨਾਲ ਕੋਈ ਸ਼ੇਅਰ ਕਰਦੇ ਹਾਂ, ਤਾਂ ਉੱਥੇ ਪਰਮਾਤਮਾ ਨਾ ਸ਼ੇਅਰ ਕਰਨ ਦਾ ਇੱਕ ਸੰਕੇਤ ਦਿੰਦਾ ਹੈ ਕਿ ਇਹ ਗੱਲ ਤੂੰ ਨਾ ਸ਼ੇਅਰ ਕਰ। ਅਤੇ ਉਸ ਸੰਕੇਤ ਨੂੰ ਕਿਵੇਂ ਸਮਝਣਾ ਹੈ? ਜਦੋਂ ਤੁਸੀਂ ਕਿਸੇ ਬਾਰੇ ਸੋਚੋਗੇ ਕਿ ਆਹ ਮੇਰਾ ਦੋਸਤ ਹੈ ਜਾਂ ਮੇਰੇ ਗੁਆਂਢ ਵਿੱਚੋਂ ਆ ਜਾਂ ਰਿਸ਼ਤੇਦਾਰ ਆ ਜਾਂ ਘਰ ਵਿੱਚੋਂ ਆ, ਅਤੇ ਇਹਦੇ ਨਾਲ ਮੈਂ ਆਹ ਗੱਲ ਸਾਂਝੀ ਕਰਨੀ ਆ, ਅਤੇ ਉੱਥੇ ਜੇਕਰ ਪਰਮਾਤਮਾ ਤੁਹਾਨੂੰ ਆਹ ਇੱਕ ਸੰਕੇਤ ਦਿੰਦਾ ਹੈ ਕਿ ਤੂੰ ਇਹ ਗੱਲ ਕਿਸੇ ਨਾਲ ਨਹੀਂ ਕਰਨੀ, ਤਾਂ ਉੱਥੇ ਰੁਕ ਜਾਣਾ। ਹਮੇਸ਼ਾ ਇਹ ਗੱਲ ਪੱਲੇ ਬੰਨ੍ਹ ਲਓ, ਜੇਕਰ ਰੁਕੋਗੇ ਤਾਂ ਜ਼ਿੰਦਗੀ ਵਿੱਚ ਬਹੁਤ ਕੁਝ ਪਾਓਗੇ। ਸੋ ਜੇਕਰ ਫਿਰ ਵੀ ਜਾਣ ਬੁੱਝ ਕੇ ਤੁਸੀਂ ਜਾਣਦੇ ਹੋਏ ਵੀ ਇਹ ਗਲਤੀ ਕਰਨੀ ਆ, ਤੇ ਉੱਥੇ ਫਿਰ ਆਪ ਦੀ ਮਰਜ਼ੀ ਹੈ। ਫਿਰ ਕਦੇ ਵੀ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ ਚਾਹੀਦਾ ਕਿ ਤੁਸੀਂ ਸਾਡੇ ਲਈ ਕੀਤਾ ਕੀ, ਅਸੀਂ ਸੇਵਾ ਕਰਦੇ ਹਾਂ, ਕਿਉਂਕਿ ਪਰਮਾਤਮਾ ਦੀ ਸੇਵਾ ਕਰਦੇ ਉਹ ਤਾਂ ਨਾਲ ਦੀ ਨਾਲ ਹੱਕ ਰੱਖਦੇ ਨਹੀਂ, ਮੋੜ ਦਿੰਦੇ ਆ। ਸੋ ਗਲਤੀਆਂ ਕੁਝ ਆਪ ਦੀਆਂ ਹੀ ਇਨਸਾਨ ਦੀਆਂ ਹੁੰਦੀਆਂ ਹੈ।
ਸੋ ਹੁਣ ਇੱਥੇ
ਸਮਝ ਲਓ ਕਿ ਜਦੋਂ ਪਰਮਾਤਮਾ ਤੁਹਾਨੂੰ ਰੋਕਦਾ ਹੈ ਤਾਂ ਸੰਕੇਤ ਕੀ ਮਿਲਦਾ ਹੈ, ਕਿਉਂਕਿ ਆਪਾਂ ਸਭ ਜਾਣਦੇ ਹਾਂ ਪਰਮਾਤਮਾ ਮਨ ਵਿੱਚ ਵਾਸ ਕਰਦਾ ਹੈ। ਤੇ ਹੁਣ ਜਦੋਂ ਤੁਸੀਂ ਕੋਈ ਗੱਲ ਇਹੋ ਜਿਹੀ ਕਿਸੇ ਨਾਲ ਸ਼ੇਅਰ ਕਰਨ ਲੱਗੋਗੇ, ਜੇਕਰ ਮਨ ਕਹਿੰਦਾ ਹੈ ਕਿ ਰੁਕ ਜਾ, ਕਿਸੇ ਨਾਲ ਕੋਈ ਗੱਲ ਨਾ ਕਰ, ਮਨ ਵਿੱਚ ਇੱਕ ਡਰ ਜਿਹਾ ਲੱਗਿਆ ਹੈ ਕਿ ਜੇ ਮੈਂ ਇਹ ਗੱਲ ਕਰ ਦਿੱਤੀ ਇੰਨਾ ਕੋਈ ਨੁਕਸਾਨ ਨਾ ਹੋ ਜਾਵੇ, ਸੇਵਾ ਵਿੱਚ ਫਰਕ ਨਾ ਪੈ ਜਾਵੇ, ਕੀ ਇਹ ਮੈਨੂੰ ਗੱਲ ਕਰਨੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ। ਇੱਕ ਹੁੰਦਾ ਆ ਕਿ ਅਸੀਂ ਕਿਸੇ ਬਾਰੇ ਸੋਚ ਲਿਆ ਕਿ ਗੱਲ ਕਰਨੀ ਹੈ ਅਤੇ ਮਨ ਵਿੱਚ ਕੋਈ ਡਰ ਨਹੀਂ ਹੈ, ਅਤੇ ਉੱਥੇ ਆਪਾਂ ਗੱਲ ਕਰ ਸਕਦੇ। ਜਦੋਂ ਮਨ ਵਿੱਚ ਡਰ ਆ ਜਾਵੇ, ਫਿਰ ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ, ਕਿਉਂਕਿ ਪਰਮਾਤਮਾ ਜਦੋਂ ਵੀ ਤੁਹਾਡੀ ਹੈਲਪ ਕਰੇਗਾ, ਤੁਹਾਡੇ ਥਰੂ ਹੀ ਕਰੇਗਾ। ਕਹਿੰਦੇ ਕਿ ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਆਪਣੇ ਅੰਦਰ ਬੈਠਾ ਹੈ। ਆਪਣੇ ਅੰਦਰ ਇੱਕ ਵਾਰ ਝਾਤ ਮਾਰਨ ਦੀ ਜ਼ਰੂਰਤ ਹੈ, ਅੰਦਰੋਂ ਹੀ ਲੱਭ ਜਾਂਦਾ ਹੈ। ਅਤੇ ਹੁਣ ਜਦੋਂ ਸੇਵਾ ਕਰਨੀ ਆਪਾਂ ਸ਼ੁਰੂ ਕਰਦੇ ਹਾਂ, ਮਨ ਦੇ ਉੱਤੋਂ ਪਾਪਾਂ ਦੀ ਮੈਲ ਲਿੱਥਣੀ ਸ਼ੁਰੂ ਹੁੰਦੀ ਅਤੇ ਪਰਮਾਤਮਾ ਪ੍ਰਗਟ ਹੋ ਜਾਂਦਾ। ਪਰਮਾਤਮਾ ਪਹਿਲਾਂ ਵੀ ਕਿਤੇ ਨਹੀਂ ਹੁੰਦਾ, ਅੰਦਰ ਹੀ ਹੁੰਦਾ, ਉਹਨੂੰ ਖੋਜਣਾ ਪੈਂਦਾ, ਨਿਖਾਰਨਾ ਪੈਂਦਾ ਹੈ ਉਸ ਗੱਲ ਨੂੰ।
ਤੇ ਫਿਰ ਜਦੋਂ ਤੁਹਾਡਾ ਮਨ ਵਾਰ-ਵਾਰ ਕਵੇ ਕਿ ਇੱਥੇ ਮੈਂ ਗਲਤ ਹਾਂ, ਤੇ ਉੱਥੇ ਹਮੇਸ਼ਾ ਰੁਕ ਜਾਓ, ਆਪਣੇ ਮਨ ਦੀ ਸੁਣੋ। ਮਨ ਨਹੀਂ ਕਹਿ ਰਿਹਾ, ਉਹ ਪਰਮਾਤਮਾ ਆਪ ਕਹਿ ਰਿਹਾ, ਤੁਹਾਨੂੰ ਰੋਕਦਾ ਹੈ। ਪਰਮਾਤਮਾ ਹਰ ਵਕਤ, ਹਰ ਟਾਈਮ ਉਸ ਭਗਤ ਦੀ ਹੈਲਪ ਕਰਦਾ ਹੈ ਜਿਹੜਾ ਭਗਤ ਹਰ ਵਕਤ ਪਰਮਾਤਮਾ ਦੀ ਨਿਗਾਹ ਵਿੱਚ ਰਹਿਣ ਦੀ ਕੋਸ਼ਿਸ਼ ਕਰਦਾ ਹੈ, ਹਰ ਇਸ਼ਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਕਦਮ ਕਦਮ ਤੇ ਪਰਮਾਤਮਾ ਨੂੰ ਯਾਦ ਰੱਖਦਾ ਹੈ। ਸੋ ਜੇਕਰ ਪਰਮਾਤਮਾ ਦੀ ਸੇਵਾ ਕਰਦੇ ਹੋ ਤਾਂ ਪਰਮਾਤਮਾ ਦੀ ਸੁਣਿਆ ਵੀ ਕਰੋ, ਕਿਉਂਕਿ ਪਰਮਾਤਮਾ ਜਦੋਂ ਵੀ ਤੁਹਾਨੂੰ ਰੋਕੇਗਾ, ਤੁਹਾਡੇ ਥਰੂ ਹੀ ਰੋਕ ਦੇਵੇਗਾ। ਤੁਹਾਡਾ ਮਨ ਹੀ ਤੁਹਾਡਾ ਸਾਥ ਨਹੀਂ ਦੇਵੇਗਾ, ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਸਾਨੂੰ ਇਸ ਕੰਮ ਤੋਂ ਰੋਕ ਰਿਹਾ ਹੈ। ਜਦੋਂ ਤੁਹਾਡੇ ਮਨ ਵਿੱਚ ਕਿਸੇ ਗੱਲ ਨੂੰ ਲੈ ਕੇ ਡਰ ਆ ਗਿਆ, ਤਾਂ ਸਮਝ ਲੈਣਾ ਕਿ ਇਹ ਪਰਮਾਤਮਾ ਤੁਹਾਨੂੰ ਅਗਾਹ ਕਰ ਰਿਹਾ ਹੈ, ਮੁਸ਼ਕਲ ਤੋਂ ਬਚਾ ਰਿਹਾ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਸਮਝੋ।